Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ, ਜਦੋਂ ਅਸੀਂ ਹਨਾ ਨਾਮ ਜਪਦੇ ਆਂ, ਬਾਣੀ ਪੜ੍ਹਦੇ ਆਂ, ਤਾਂ ਸਾਨੂੰ ਹਨਾ ਉਬਾਸੀਆਂ ਆਉਂਦੀਆਂ ਨੇ, ਨੀਂਦ ਆਉਂਦੀ ਹੈ ਜਾਂ ਕੰਨਾਂ ਦੇ ਵਿੱਚੋਂ ਹਨਾ ਟੀ ਟੀ ਦੀ ਆਵਾਜ਼ ਆਉਂਦੀ ਹੈਗੀ, ਜਿਹੜੀ ਕਿ ਸਾਡੇ ਕੋਲ ਹਨਾ ਕੋਈ ਆਵਾਜ਼ ਨਹੀਂ ਹੁੰਦੀ, ਪਰ ਫਿਰ ਵੀ ਸਾਨੂੰ ਨਾ ਜਦੋਂ ਅਸੀਂ ਅੱਖਾਂ ਬੰਦ ਕਰਕੇ ਬੈਠਦੇ ਆਂ ਤਾਂ ਸਾਨੂੰ ਇਹ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਆਪਾਂ ਆਮ ਹਨਾ ਦੁਨਿਆਵੀ ਤੌਰ ਤੇ ਜਿਵੇਂ ਕਿ ਆਪਾਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਆਂ, ਆਨੰਦ ਸਾਹਿਬ ਜੀ ਦਾ ਪਾਠ ਕਰਦੇ ਆਂ, ਜਿਵੇਂ ਹੁੰਦਾ ਵੀ ਹਾਂ ਆਪਾਂ ਜਲਦੀ ਜਲਦੀ ਦੇ ਵਿੱਚ ਤੁਰਦੇ ਫਿਰਦੇ ਕਰਦੇ ਆਂ ਹਨਾ, ਉਸ ਟਾਈਮ ਇਹ ਚੀਜ਼ ਨਹੀਂ ਹੁੰਦੀ ਹਨਾ। ਤੇ ਭੈਣ ਭਰਾ ਪੁੱਛਦੇ ਆ ਵੀ ਇਹਦਾ ਮਤਲਬ ਕੀ ਹੈ, ਇਹ ਕੀ ਚੀਜ਼ ਹੈਗੀ ਹਨਾ। ਅੱਜ ਆਪਾਂ ਤੁਹਾਨੂੰ ਇਹ ਸਾਰੀ ਚੀਜ਼ ਦੱਸਾਂਗੇ। ਦੇਖੋ, ਜਿਹੜੀ ਇਹ ਟੀ ਟੀ ਦੀ ਆਵਾਜ਼ ਆਉਣੀ ਜਾਂ ਆਪਣੀ ਸੁਰਤ ਲੱਗਣੀ, ਜਾਂ ਕਈ ਭੈਣ ਭਰਾਵਾਂ ਦੇ ਮੈਨੂੰ ਕਈ ਵਾਰੀ ਮੈਸੇਜ ਆਏ ਨੇ ਵੀ ਦੀਦੀ, ਜਦੋਂ ਅਸੀਂ ਪਾਠ ਕਰਦੇ ਆ ਨਾ ਤਾਂ ਸਾਡੀ ਜਿਹੜੀ ਸੁਰਤ ਹੈਗੀ ਨਾ ਉਹ ਪਤਾ ਨਹੀਂ ਨੀਂਦ ਆ ਜਾਂਦੀ ਹੈ, ਪਤਾ ਨਹੀਂ ਸਾਡੀ ਸੁਰਤ ਲੱਗ ਜਾਂਦੀ ਹੈਗੀ ਹਨਾ। ਵੀ ਕਈ ਵਾਰੀ ਨਾ ਪਤਾ ਹੀ ਨਹੀਂ ਲੱਗਦਾ ਹਨਾ ਵੀ ਅਸੀਂ ਸੌਂ ਜਾਂਦੇ ਆਂਗੇ ਜਾਂ ਸਾਨੂੰ ਉਬਾਸੀਆਂ ਆਉਣ ਲੱਗ ਜਾਂਦੀਆਂ ਜਾਂ ਅੱਖਾਂ ਦੇ ਵਿੱਚੋਂ ਹੰਝੂ ਆਉਣ ਲੱਗ ਜਾਂਦੇ ਨੇ ਹਨਾ। ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸ਼ੁਰੂ ਕਰਦੇ ਹਾਂ ਆਪਾਂ ਵੀ ਅੱਖਾਂ ਦੇ ਵਿੱਚੋਂ ਹੰਝੂ ਆਉਣੇ। ਕਈ ਵਾਰੀ ਨਾ ਆਪਣਾ ਮਨ ਬੈਰਾਗ ਦੇ ਵਿੱਚ ਆ ਜਾਂਦਾ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਕਿਉਂਕਿ ਵੈਸੇ ਆਪਾਂ ਦਿਨ ਰਾਤ ਕੰਮ ਕਰਦੇ ਰਹਿੰਦੇ ਹਾਂ ਹਨਾ, ਕਈ ਵਾਰੀ ਮਨ ਇੰਨਾ ਦੁਖੀ ਹੋ ਜਾਂਦਾ ਕਿਸੇ ਦੇ ਬੋਲਾਂ ਤੋਂ, ਕਿਸੇ ਦੀ ਗੱਲ ਤੋਂ ਹਨਾ, ਮਨ ਦੁਖੀ ਹੁੰਦਾ। ਪਰ ਜਦੋਂ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਨ ਬੈਠਦੇ ਹਾਂ ਉਦੋਂ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ। ਅੱਖਾਂ ਦੇ ਵਿੱਚੋਂ ਹੰਝੂ ਆਉਣੇ ਹਨਾ ਇੱਕ ਬੈਰਾਗ ਦਾ, ਇੱਕ ਗੁਰੂ ਦੇ ਨਾਲ ਪਿਆਰ ਦਾ ਕਾਰਨ ਹੈਗਾ। ਉਸ ਟਾਈਮ ਜਦੋਂ ਆਪਾਂ ਹਨਾ ਬੈਰਾਗ ਦੇ ਵਿੱਚ ਹੁੰਨੇ ਆ, ਆਪਾਂ ਅਰਦਾਸ ਕਰਦੇ ਹਾਂ ਤਾਂ ਉਹ ਬਹੁਤ ਜਲਦੀ ਤੁਹਾਡੀ ਅਰਦਾਸ ਸੁਣੀ ਜਾਂਦੀ ਹੈ, ਕਿਉਂਕਿ ਉਸ ਸਮੇਂ ਆਪਣੇ ਸਾਰੇ ਸਹਾਰੇ ਟੁੱਟੇ ਹੁੰਦੇ ਨੇ, ਆਪਾਂ ਨੂੰ ਕਿਸੇ ਦਾ ਐ ਨਹੀਂ ਹੁੰਦਾ ਵੀ ਮੇਰਾ ਭਰਾ ਹੈ ਜਾਂ ਮੇਰੀ ਮਾਂ ਹੈ ਜਾਂ ਮੇਰਾ ਪਿਓ ਜਾਂ ਮੇਰਾ ਕੋਈ ਪਤੀ ਹੈ ਨਾ, ਕੁਝ ਵੀ। ਉਦੋਂ ਮਨ ਇੰਨਾ ਦੁਖੀ ਹੁੰਦਾ, ਮਨ ਇੰਨਾ ਬੇਚੈਨ ਹੁੰਦਾ, ਮਨ ਇੰਨਾ ਪਿਆਰੇ ਦੇ ਵਿੱਚ ਲੱਗਿਆ ਹੁੰਦਾ, ਉਦੋਂ ਐ ਹੁੰਦਾ ਵੀ ਵਾਹਿਗੁਰੂ ਜੀ ਤੇਰੇ ਤੋਂ ਬਿਨਾਂ ਹਨਾ ਮੇਰਾ ਕੋਈ ਨਹੀਂ ਹੈਗਾ। ਕਈ ਵਾਰੀ ਤੁਸੀਂ ਦੇਖਿਓ ਵੀ ਆਪਾਂ ਜਦੋਂ ਅਰਦਾਸ ਕਰਦੇ ਹਾਂ ਜਾਂ ਪਾਠ ਕਰਦੇ ਹਾਂ ਜਾਂ ਕੋਈ ਇਦਾਂ ਦਾ ਬੈਰਾਗ ਦਾ ਆਪਣੇ ਸ਼ਬਦ ਸੁਣਦੇ ਹਾਂ ਨਾ, ਤਾਂ ਅੱਖਾਂ ਦੇ ਵਿੱਚੋਂ ਆਟੋਮੈਟਿਕ ਹੰਝੂ ਆਉਣ ਲੱਗ ਜਾਂਦੇ ਨੇ। ਉਦੋਂ ਆਪਾਂ ਨੂੰ ਆਪਣੇ ਹਨਾ ਜਿਹੜੇ ਕੀਤੇ ਹੋਏ ਕਰਮ ਨੇ ਉਹਨਾਂ ਦਾ ਵੀ ਅਹਿਸਾਸ ਹੁੰਦਾ ਹੈ ਤੇ ਜਿਹੜੇ ਆਪਣੇ ਹਨਾ ਅੱਗੇ ਆਪਣਾ ਆਉਣ ਵਾਲਾ ਭਵਿੱਖ ਹੁੰਦਾ ਆਪਾਂ ਨੂੰ ਉਹਦੀ ਵੀ ਚਿੰਤਾ ਹੁੰਦੀ ਹੈਗੀ ਹੈ ਨਾ। ਇਸ ਕਰਕੇ ਆਪਣੀ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਹੈਗੇ। ਉਸ ਸਮੇਂ ਤੁਹਾਡੇ ਕੋਲ ਇੱਕ ਗੋਲਡਨ ਚਾਂਸ ਆਪਾਂ ਕਹਿ ਦਿੰਦੇ ਹਾਂ, ਇੱਕ ਬਹੁਤ ਹੀ ਜ਼ਿਆਦਾ ਵਧੀਆ ਸਮਾਂ ਹੁੰਦਾ ਵਾਹਿਗੁਰੂ ਜੀ ਨਾਲ ਮਿਲਣ ਦਾ ਤੇ ਅਰਦਾਸ ਕਰਨ ਦਾ। ਉਸ ਟਾਈਮ ਕੀਤੀ ਹੋਈ ਅਰਦਾਸ ਤੁਹਾਡੀ ਉਸ ਸੱਚਖੰਡ ਦਰਗਾਹ ਵਿੱਚ ਕਬੂਲ ਹੁੰਦੀ ਹੈਗੀ। ਇਸ ਚੀਜ਼ ਨੂੰ ਉਦੋਂ ਮਤਲਬ ਕਿ ਮਿਸ ਨਾ ਜਾਣ ਦਿਆ ਕਰੋ। ਇਸ ਮੌਕੇ ਨੂੰ ਇੱਕ ਜਿਵੇਂ ਲਾਟਰੀ ਨਿਕਲਦੀ ਹੈ ਨਾ ਆਪਣੀ, ਉਸੇ ਤਰੀਕੇ ਦੇ ਨਾਲ ਹੈ ਵੀ ਇਸ ਚੀਜ਼ ਨੂੰ ਉਸ ਟਾਈਮ ਨਾਲ ਦੀ ਨਾਲ ਆਪਣੀ ਅਰਦਾਸ ਕਰਿਆ ਕਰੋ। ਜਿਸ ਵੀ ਕੰਮ ਦੀ ਤੁਸੀਂ ਅਰਦਾਸ ਕਰੋਗੇ ਉਹ ਤੁਹਾਡਾ ਉਸ ਟਾਈਮ ਕੰਮ ਬਣੇਗਾ ਹੀ ਬਣੇਗਾ, ਕਿਉਂਕਿ ਤੁਹਾਡੀ ਅੰਦਰੋਂ ਲਿਵ ਲੱਗੀ ਹੈਗੀ। ਦੂਸਰੀ ਗੱਲ ਹੈ ਨਾ, ਆਪਾਂ ਨੂੰ ਉਬਾਸੀਆਂ ਆਉਣੀਆਂ ਤੇ ਨੀਂਦ ਆਉਣੀ। ਦੇਖੋ, ਉਬਾਸੀਆਂ ਆਉਣ ਦਾ ਤਾਂ ਇਹ ਹੁੰਦਾ ਵੀ ਆਪਾਂ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਹਾਂ ਪਤਾ ਨਹੀਂ ਮੇਰੀ ਲਿਵ ਲੱਗ ਗਈ ਹੈ ਨਾ, ਮੈਨੂੰ ਤਾਂ ਉਬਾਸੀਆਂ ਆਉਂਦੀਆਂ। ਜਦੋਂ ਆਪਾਂ ਨੂੰ ਹਨਾ ਨੀਂਦ ਆਉਂਦੀ ਹੈ ਜਾਂ ਉਬਾਸੀਆਂ ਆਉਂਦੀਆਂ ਨੇ, ਉਬਾਸੀਆਂ ਤਾਂ ਕਈ ਵਾਰੀ ਆਪਣਾ ਹੁੰਦਾ ਵੀ ਜਦੋਂ ਆਪਾਂ ਬਾਣੀ ਪੜਨ ਬੈਠਦੇ ਨਾ ਆਪਣਾ ਮਨ ਨਾ ਸ਼ਾਂਤ ਹੋ ਜਾਂਦਾ ਹੈ। ਸ਼ਾਂਤ ਹੋ ਕੇ ਆਪਾਂ ਕਹਿ ਦਿੰਦੇ ਹਾਂ ਵੀ ਹਨਾ ਆਪਾਂ ਨੂੰ ਨੀਂਦ ਆਉਂਦੀ ਹੈ ਜਾਂ ਉਬਾਸੀਆਂ ਵੀ ਆਉਣ ਲੱਗ ਜਾਂਦੀਆਂ ਨੇ। ਕਈ ਭੈਣ ਭਰਾਵਾਂ ਦੀ ਅਜਿਹੀ ਅਵਸਥਾ ਹੋ ਜਾਂਦੀ ਹੈ ਕਿ ਉਹਨਾਂ ਦੀ ਜਿਹੜੀ ਸੁਰਤ ਹੈਗੀ ਹੈ ਨਾ ਉਹ ਉੱਪਰ ਚੜਨ ਲੱਗ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਦਸਮ ਦੁਆਰ ਦੇ ਵਿੱਚ ਹਨਾ ਚੜ੍ਹਨ ਲੱਗ ਜਾਂਦੀ ਹੈਗੀ। ਇਹ ਪਰ ਹੁੰਦਾ ਬਿਰਲੇ ਵਿਰਲੇ ਨਾਲ। ਜੇ ਕੋਈ ਕਹੇ ਵੀ ਹਾਂ ਮੈਂ ਹਨਾ ਮਤਲਬ ਕਿ ਚੰਦ ਸੂਰਜ ਤੇ ਜਾਇਆ ਜਾਂ ਮੈਂ ਵਾਹਿਗੁਰੂ ਜੀ ਦਾ ਅੰਤ ਪਾ ਲਿਆ ਜਾਂ ਮੈਂ ਕੁਛ ਨਹੀਂ ਕੋਈ ਕਰ ਸਕਦਾ ਹੈਗਾ ਹਨਾ, ਸਿਰਫ ਆਪਾਂ ਤਾਂ ਜੇ ਸਿਰਫ ਇੱਕ ਓੰਕਾਰ ਦਾ ਹਨਾ ਸਿਮਰਨ ਕਰਨ ਲੱਗ ਜਾਈਏ, ਆਪਾਂ ਤਾਂ ਉਹਦੀ ਜੇ ਵਿਆਖਿਆ ਕਰਨ ਲੱਗ ਜਾਈਏ, ਆਪਾਂ ਉਹਦੀ ਸੰਥਿਆ ਕਰਨ ਲੱਗ ਜਾਈਏ ਤਾਂ ਸਦੀਆਂ ਬੀਤ ਜਾਣਗੀਆਂ ਹਨਾ, ਉਸ ਚੀਜ਼ ਦੀ ਵੀ ਸੰਥਿਆ ਆਪਾਂ ਨਹੀਂ ਕਰ ਸਕਦੇ, ਵਿਆਖਿਆ ਨਹੀਂ ਕਰ ਸਕਦੇ ਹਨਾ, ਕਿਉਂਕਿ ਬਾਣੀ ਇੰਨੀ ਜ਼ਿਆਦਾ ਹਨਾ ਪਰੇ ਤੋਂ ਪਰੇ ਹੈਗੀ। ਤੇ ਇਹ ਉਦੋਂ ਵੀ ਆਪਾਂ ਨੂੰ ਕਈ ਵਾਰੀ ਉਹ ਹੁੰਦਾ, ਕਈ ਵਾਰੀ ਆਪਣਾ ਮਨ ਸ਼ਾਂਤ ਹੋ ਜਾਂਦਾ, ਸ਼ਾਂਤ ਹੋ ਕੇ ਵੀ ਆਪਾਂ ਨੂੰ ਹਨਾ ਸੁਰਤ ਹੈ ਜਿਹੜੀ ਆਪਣੀ ਉਹ ਲੱਗ ਜਾਂਦੀ ਹੈਗੀ। ਤੇ ਦੂਸਰੀ ਗੱਲ ਜਿਹੜੀ ਕਿ ਆਪਾਂ ਨੂੰ ਹਨਾ ਨੀਂਦ ਆਉਣੀ, ਕਈ ਭੈਣ ਭਰਾ ਮੈਨੂੰ ਪੁੱਛਦੇ ਆ ਵੀ ਦੀਦੀ ਸਾਨੂੰ ਨੀਂਦ ਆ ਜਾਂਦੀ ਹੈ। ਇੱਕ ਤਾਂ ਹੁੰਦਾ ਵੀ ਸ਼ਾਂਤੀ ਆ ਜਾਂਦੀ ਹੈ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਕਿਉਂਕਿ ਇਹ ਗੁਰੂ ਦੀ ਬਾਣੀ ਮਨ ਨੂੰ ਸ਼ਾਂਤ ਕਰਨ ਵਾਸਤੇ ਹੀ ਹੈ ਨਾ, ਕਿਉਂਕਿ ਮਨ ਦੀਆਂ ਜਿਹੜੀਆਂ ਆਪਣੀਆਂ ਦੁਵਿਧਾ ਨੇ, ਮਨ ਦੇ ਜਿਹੜੇ ਬੇਚੈਨ ਨੇ, ਮਨ ਦੇ ਵਿਕਾਰ ਨੇ, ਉਹਨਾਂ ਨੂੰ ਹੀ ਖਤਮ ਕਰਨ ਵਾਲੀ ਹੈਗੀ, ਆਪਾਂ ਨੂੰ ਗਿਆਨ ਦੇਣ ਵਾਲੀ ਹੈ ਹਨਾ। ਤੇ ਬਾਕੀ ਕਈ ਭੈਣ ਭਰਾਵਾਂ ਦੀ ਹਨਾ ਭਾਈ ਸੁਰਤ ਵੀ ਲੱਗ ਜਾਂਦੀ ਹੈ, ਜਿਵੇਂ ਕਿ ਬਾਣੀ ਪੜ੍ਹਦੇ ਆ ਉਹ ਨਾ ਬਾਣੀ ਪੜ੍ਹਦੇ ਪੜ੍ਹਦੇ ਆਪਦੀ ਸੁਰਤ ਦੇ ਵਿੱਚ ਹੀ ਬਾਣੀ ਪੜ੍ਹੀ ਜਾਂਦੇ ਹੈਗੇ, ਤੇ ਕਈ ਮੇਰੇ ਵਰਗੇ ਸੌਂ ਵੀ ਜਾਂਦੇ ਆ। ਅਵਸਥਾ ਵੀ ਕਿਸੇ ਬਿਰਲੇ ਬਿਰਲੇ ਦੀ ਹੀ ਹੁੰਦੀ ਹੈ, ਹਰ ਇੱਕ ਦੀ ਨਹੀਂ ਹੁੰਦੀ ਹੈਗੀ ਹਨਾ। ਤੇ ਆ ਗਈ ਜਿਹੜੀ ਆਪਾਂ ਨੂੰ ਜਿਹੜੀ ਟੀ ਟੀ ਦੀ ਆਵਾਜ਼ ਆਉਂਦੀ ਹੈ ਬਾਣੀ ਪੜ੍ਹਦੇ ਆਪਾਂ ਹਨਾ, ਜਦੋਂ ਜਿਵੇਂ ਅੱਖਾਂ ਬੰਦ ਕਰਕੇ ਆਪਾਂ ਪੜ੍ਹਦੇ ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਆਪਾਂ ਨੂੰ ਨਾ ਇੱਕ ਦੂਰੋਂ ਆਵਾਜ਼ ਸੁਣਦੀ ਹੈ। ਕਈ ਵਾਰੀ ਤਾਂ ਕਿਸੇ ਕਿਸੇ ਭੈਣ ਭਰਾ ਦੇ ਤਾਂ ਨਾ ਇੰਨੀ ਵੀ ਹੋ ਜਾਂਦੀ ਹੈ ਜਿਵੇਂ ਕਿ ਹਾਰਨ ਵੱਜਦੇ ਹੁੰਦੇ ਨੇ ਜਾਂ ਸੀਟੀਆਂ ਵੱਜਦੀਆਂ ਹੁੰਦੀਆਂ ਨੇਗੀਆਂ ਹਨਾ। ਇਹਦੇ ਦੋ ਕਾਰਨ ਹੋ ਸਕਦੇ ਆ ਹਨਾ। ਜੇ ਤੱਕ ਨਾਰਮਲ ਆਪਾਂ ਤੁਰੇ ਫਿਰਦੇ ਹਾਂ, ਆਪਣੇ ਕੰਨਾਂ ਦੇ ਵਿੱਚ ਇਦਾਂ ਦੀ ਆਵਾਜ਼ ਆਉਂਦੀ ਹੈਗੀ ਹਨਾ, ਫੇਰ ਤਾਂ ਇਹ ਤੁਹਾਨੂੰ B12 ਦੀ ਘਾਟ ਹੈਗੀ। ਦੇਖੋ ਮੈਂ ਤੁਹਾਨੂੰ ਨਹੀਂ ਕਹੂੰਗੀ ਵੀ ਹਨਾ ਵੀ ਹਾਂ ਕਿਸੇ ਜਾਦੂ ਟੂਣੇ ਮੰਤਰ ਤੰਤਰ ਦੇ ਨਾਲ ਜੋੜੂੰਗੀ, ਜਾਂ ਮੈਂ ਤੁਹਾਨੂੰ ਸਿਰਫ ਗੁਰਬਾਣੀ ਦੀ, ਕਿਉਂਕਿ ਇਹ B12 ਦੀ ਘਾਟ ਜਿਹਨੂੰ ਹੁੰਦੀ ਆ ਉਹਦੇ ਕੰਨਾਂ ਦੇ ਵਿੱਚੋਂ ਵੀ ਟੀ ਟੀ ਦੀ ਆਵਾਜ਼ ਆਉਣੀ, ਜਿਵੇਂ ਹਾਰਨ ਵੱਜਦੇ ਹੁੰਦੇ ਆ ਹਨਾ, ਇਦਾਂ ਦੀ ਆਉਣ ਲੱਗ ਜਾਂਦੀ ਹੈਗੀ। ਇਹ ਤੁਸੀਂ ਆਪਣਾ ਚੈੱਕ ਕਰਵਾ ਕੇ ਦੇਖ ਸਕਦੇ ਹੋ। ਦੇਖੋ ਇਹ ਕੋਈ ਇਦਾਂ ਨਹੀਂ ਹੈਗਾ, ਮੈਡੀਕਲ ਮੈਡੀਕਲ ਹੀ ਹੈ ਜਿਹੜਾ ਹਨਾ, ਅਧਿਆਤਮਿਕ ਦਾ ਅਧਿਆਤਮਿਕ ਹੀ ਹੈ, ਗੁਰੂ ਸਾਹਿਬ ਦੀ ਬਾਣੀ ਹੈ ਨਾ ਉਹ ਅਲੱਗ ਹੈਗੀ। ਤੇ ਕਈ ਭੈਣ ਭਰਾ ਜਦੋਂ ਹਨਾ ਸਿਮਰਨ ਕਰਦੇ ਆ, ਨਾਮ ਜਪਦੇ ਆ, ਉਦੋਂ ਜਦੋਂ ਉਹ ਆਪਦੀ ਸੁਰਤ ਲਾਉਂਦੇ ਆ ਤਾਂ ਉਹਨਾਂ ਨੂੰ ਨਾ ਇਸ ਜਗ੍ਹਾ ਤੋਂ ਹਨਾ ਜਦੋਂ ਆਪਾਂ ਅੱਖਾਂ ਬੰਦ ਕਰਦੇ ਆ, ਇਸ ਜਗ੍ਹਾ ਤੋਂ ਨਾ ਇੱਕ ਦੂਰ ਰੌਸ਼ਨੀ ਦਿਖਦੀ ਹੈ ਚਿੱਟੇ ਰੰਗ ਦੀ। ਪਰ ਕਈ ਭੈਣ ਭਰਾਵਾਂ ਨੂੰ ਹਨਾ ਉਸ ਤੋਂ ਵੀ ਅੱਗੇ ਜਾਂਦੇ ਨੇ, ਜਿਵੇਂ ਕਿ ਆਪਾਂ ਨੂੰ ਜਲ ਦੀਂਦਾ, ਪਾਣੀ ਦੀਂਦਾ ਹਨਾ, ਆਪਾਂ ਕਹਿ ਦਿੰਦੇ ਆ ਵੀ ਇੱਕ ਮੈਨੂੰ ਸਵਰਗਾਂ ਦੀ ਅਨਹਦ ਬਾਣੀ ਹੈ ਜਿਹੜੀ ਉਹਦੀ ਹਨਾ ਮਤਲਬ ਕਿ ਧੁਨ ਸੁਣਾਈ ਦਿੰਦੀ ਹੈ, ਜਿਹੜੀ ਕਿ ਹਰ ਟਾਈਮ ਹਵਾ ਦੇ ਵਿੱਚ ਹਨਾ ਬ੍ਰਹਿਮੰਡ ਦੇ ਵਿੱਚ ਚੱਲਦੀ ਹੈਗੀ, ਜਿਹੜੀ ਕਿ ਗੁਰੂ ਸਾਹਿਬ ਜੀ ਦੀ ਧੁਰ ਕੀ ਬਾਣੀ ਹੈਗੀ ਹਨਾ। ਤੁਹਾਨੂੰ ਪਤਾ ਹੀ ਹੈ ਵੀ ਧੁਰ ਕੀ ਬਾਣੀ ਆਉਂਦੀ ਹੈ। ਗੁਰੂ ਸਾਹਿਬ ਜੀ ਦੀ ਬਾਣੀ ਘਟ ਘਟ ਦੇ ਵਿੱਚ, ਪੱਤੇ ਪੱਤੇ ਦੇ ਵਿੱਚ ਅਗਰ ਤੁਸੀਂ ਹਨਾ ਆਪਣੀ ਸੁਰਤ ਲਗਾ ਕੇ ਬੈਠ ਕੇ ਦੇਖੋਗੇ ਤਾਂ ਤੁਹਾਨੂੰ ਜਿਹੜੇ ਇਹ ਜਾਨਵਰ ਨੇ, ਘੁੱਗੀਆਂ ਕਬੂਤਰ, ਉਹ ਵੀ ਜਿਵੇਂ ਘੁੱਗੂ ਘੂੰ ਕਹਿੰਦੇ ਨੇ ਨਾ, ਉਹ ਮਤਲਬ ਕਿ ਆਪਾਂ ਨੂੰ ਜਦੋਂ ਸੋਚਦੇ ਹਾਂ ਤਾਂ ਪਾਪਾ ਜੀ ਸਾਡੇ ਹੱਸਦੇ ਹੁੰਦੇ ਨੇ, ਸਾਨੂੰ ਦੱਸਦੇ ਹੁੰਦੇ ਨੇ, ਕਹਿੰਦੇ ਨੇ, ਉਹ ਕਹਿੰਦੇ ਨੇ ਤੂੰ ਹੀ ਤੂੰ, ਤੂੰ ਹੀ ਤੂੰ ਵਾਹਿਗੁਰੂ, ਤੂੰ ਹੀ ਤੂੰ ਵਾਹਿਗੁਰੂ, ਤੂੰ ਹੀ ਤੂੰ। ਵੀ ਉਸ ਇਨਸਾਨ ਦੀ ਬਿਰਤੀ ਇਦਾਂ ਦੀ ਹੋ ਜਾਂਦੀ ਹੈ ਕਿ ਉਹਨੂੰ ਹਰ ਇੱਕ ਕਣ ਦੇ ਵਿੱਚੋਂ, ਹਰ ਇੱਕ ਧੁਨ ਦੇ, ਜਿਵੇਂ ਕਿ ਪੱਤੇ ਖੜਕਦੇ ਆ, ਉਹਦੇ ਵਿੱਚੋਂ ਵੀ ਉਹਨੂੰ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਸੁਣਾਈ ਦੇਣ ਲੱਗ ਜਾਂਦੀ ਹੈਗੀ ਹਨਾ। ਇਹ ਅਵਸਥਾ ਲਾ ਲਓ ਤੁਸੀਂ ਜੇ ਵੀ ਆਪਾਂ ਲੱਖ ਬੰਦਾ ਬੈਠਾ ਤਾਂ ਉਹਦੇ ਵਿੱਚੋਂ ਇੱਕ ਦੀ ਹੋ ਸਕਦੀ ਹੈ, ਹੈ ਨਾ। ਹਰ ਇੱਕ ਦੀ ਇਹ ਅਵਸਥਾ ਨਹੀਂ ਹੋਏਗੀ, ਹੈ ਨਾ, ਕਿਉਂਕਿ ਇਸ ਅਵਸਥਾ ਤਾਂ ਉਹ ਜਿਹੜਾ ਉਹਦਾ ਹਰਮਨ ਪਿਆਰਾ ਹੋਊਗਾ, ਜਿਹਦੇ ਸਾਰੇ ਔਗਣ, ਹਨਾ, ਉਸਨੇ ਬਖਸ਼ ਦਿੱਤੇ, ਜਿਹਨੂੰ ਕਿ ਉਹਨੇ ਆਪਦੀ ਗੋਦ ਦੇ ਵਿੱਚ ਬਿਠਾ ਲਿਆ ਗੁਰੂ ਸਾਹਿਬ ਜੀ ਨੇ, ਇਹ ਅਵਸਥਾ ਉਸ ਇਨਸਾਨ ਦੀ ਹੋਵੇਗੀ। ਫਿਰ ਉਸ ਨੂੰ ਦੁੱਖ ਸੁੱਖ ਆ ਦੁਨਿਆਵੀ ਚੀਜ਼ਾਂ ਦਾ ਮੋਹ ਨਹੀਂ ਰਹਿੰਦਾ ਹੈਗਾ। ਉਹ ਮਤਲਬ ਕਿ ਰਹੇਗਾ ਆਪਣੇ ਵਿੱਚ ਹੀ, ਹਨਾ, ਧਨ ਦੌਲਤ ਸਾਰਾ ਕੁਝ, ਪਰ ਉਹਨੂੰ ਮੋਹ ਨਹੀਂ ਰਹਿੰਦਾ। ਇਹ ਉਸ ਇਨਸਾਨ ਦੀ ਨਿਸ਼ਾਨੀ ਹੈ ਜਿਹੜਾ ਕਿ ਵਾਹਿਗੁਰੂ ਜੀ ਨੂੰ ਮਿਲਣ ਜਾ ਰਿਹਾ ਹੈਗਾ, ਹਨਾ। ਉਹ ਸਾਰਿਆਂ ਦੇ ਵਿੱਚ ਰਹਿੰਦੇ ਹੋਏ ਵੀ ਠੀਕ ਹੈ ਵੀ ਉਹ ਉਦਾਂ ਦਾ ਪਹਿਰਾਵਾ ਵੀ ਪਾਏਗਾ, ਕੱਪੜੇ ਵੀ ਪਾਊਗਾ, ਸਾਰਾ ਕੁਝ ਕਰੂਗਾ, ਪਰ ਉਹਦੀ ਜਿਹੜੀ ਸੋਚਣੀ ਹੈ, ਉਹਦੀ ਜਿਹੜੀ ਬਿਰਤੀ ਹੈ, ਜਿਹੜੀ ਉਹਦੀ ਸੁਰਤ ਹੈ, ਉਹ ਥੋੜੀ ਜਿਹੀ ਅਲੱਗ, ਉਹ ਆਪਣੇ ਆਪ ਦੇ ਵਿੱਚ ਹੀ ਗੁੰਮ ਜਾ ਰਹੂਗਾ। ਤੁਸੀਂ ਦੇਖਿਓ ਇਹ ਜਿਹਾ ਇਨਸਾਨ, ਜਿਵੇਂ ਕਿ ਕਈ ਮਹਾਂਪੁਰਸ਼ ਦੇਖਿਓ ਤੁਸੀਂ ਨਾ, ਉਹ ਜ਼ਿਆਦਾ ਨਹੀਂ ਬੋਲਦੇ ਜਿਨ੍ਹਾਂ ਨੇ ਸਿਮਰਨ ਕਰਨਾ ਹੁੰਦਾ ਹੈ ਨਾ। ਜਦੋਂ ਵੀ ਤੁਹਾਨੂੰ ਸਿਮਰਨ ਕਰਨ ਵੇਲੇ ਇਹ ਆਵਾਜ਼ ਸੁਣਾਈ ਦੇਵੇ ਨਾ, ਇਹਦੀ ਮਤਲਬ ਕਿ ਜੇ ਆਪਾਂ ਸੋਚੀਏ ਵੀ ਹਾਂ ਮੈਂ ਇਹਦੇ ਪਿੱਛਾ ਕਰਕੇ ਮੈਂ ਪਤਾ ਕਰ ਲੂੰ ਵੀ ਇਹ ਆਵਾਜ਼ ਕਿੱਥੋਂ ਆਉਂਦੀ ਹੈ, ਇਹ ਕਦੇ ਵੀ ਨਾ ਤੁਸੀਂ ਸੋਚਣ ਦੀ ਕੋਸ਼ਿਸ਼ ਕਰਿਓ। ਤਾਂ ਤੁਸੀਂ ਹੋਰ ਸਿਮਰਨ ਵਧਾਓ, ਹੋਰ ਵਾਹਿਗੁਰੂ ਜੀ ਦਾ, ਹਨਾ, ਨਾਮ ਜਪੋ। ਤਾਂ ਤੁਸੀਂ, ਹਨਾ, ਜਦੋਂ ਨਾਮ ਜਪਣਾ, ਸੁਰਤ ਦੇ ਨਾਲ ਨਾਮ ਜਪਣਾ, ਕੁਝ ਪਾਉਣਾ ਚਾਹੁੰਦੇ ਹੋ, ਹਨਾ, ਤਾਂ ਤੁਸੀਂ ਅੱਖਾਂ ਬੰਦ ਕਰਕੇ ਚਾਹੇ 5 ਮਿੰਟ ਜਪ ਲਿਓ, ਹਨਾ, ਅੱਖਾਂ ਬੰਦ ਕਰਕੇ ਆਪਣੀ ਸੁਰਤ ਨੂੰ ਆਪਣੇ ਮਸਤਕ 'ਚ ਟਿਕਾਓ। ਇਹ ਨਹੀਂ ਹੈਗਾ, ਹਨਾ, ਕਈ ਭੈਣ ਭਰਾ ਕਹਿੰਦੇ ਨੇ ਮਸਤਕ 'ਚ ਟਿਕਾ ਕੇ, ਹਨਾ, ਵੀ ਆਪਾਂ ਨੂੰ ਨੁਕਸਾਨ ਹੋ ਜਾਂਦਾ ਜੀ, ਇਹ ਹੋ ਜਾਊਗਾ, ਇਹ ਹੋ ਜਾਊਗਾ। ਦੇਖੋ, ਆਪਾਂ ਉਹ ਅਵਸਥਾ 'ਚ ਨਹੀਂ ਪਹੁੰਚ ਸਕਦੇ, ਕਿਉਂਕਿ ਉਹ ਅਵਸਥਾ ਜਿਹੜੀ ਹੈਗੀ ਆ ਉਹ ਜੁੱਗਾਂ ਜੁੱਗਾਂ ਦੀ ਤਪੱਸਿਆ, 10-10, 20-20 ਸਾਲ ਤੁਸੀਂ ਦੇਖਿਆ ਹੈ ਨਾ, ਆਪਣੇ ਵਾਲਾਂ ਨੂੰ ਬੰਨ੍ਹ ਕੇ ਤਪੱਸਿਆ ਕਰਨੀ, ਪਾਣੀ ਦੇ ਵਿੱਚ ਲਟਕ ਕੇ ਤਪੱਸਿਆ ਕਰਨੀ, ਜਾਂ ਵੀ ਇੰਨੀ ਸੁਰਤ ਦੇ ਨਾਲ, ਇੰਨੇ ਪਿਆਰ ਦੇ ਨਾਲ ਤਪੱਸਿਆ ਕਰਨੀ, ਫੇਰ ਕਿਤੇ ਜਾ ਕੇ ਉਹ ਅਵਸਥਾ ਪਹੁੰਚਦੀ ਹੈ। ਇਹ ਆਪਣੇ ਜਿਵੇਂ ਆਪਾਂ ਦੁਨਿਆਵੀ, ਜਿਵੇਂ ਹੁਣ ਕਹਿੰਦੇ ਨੇ ਵੀ ਦੁਨੀਆ ਖਤਮ ਹੋਣ ਵਾਲੀ ਹੈ, ਹਨਾ, ਉਹ ਭੈਣ ਭਰਾਵਾਂ ਵਾਸਤੇ ਮੈਂ ਇਹ ਚੀਜ਼ ਦੱਸਦੀ ਹਾਂ, ਕਿਉਂਕਿ ਕਹਿੰਦੇ ਬਚੂਗਾ ਉਹੀ ਜਿਹੜਾ ਨਾਮ ਜਪੂਗਾ। ਤੁਸੀਂ ਆਮ ਸੁਣਿਆ ਕਹਿੰਦੇ 12-12 ਕੋਹ ਤੇ ਦੀਵਾ ਜਗਣਾ। ਦੇਖੋ, ਉਹ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਪਤਾ ਨਹੀਂ ਹੋਣਾ ਕੀ ਹੈ, ਨਹੀਂ ਹੋਣਾ, ਇਹ ਆਪਾਂ ਨੂੰ ਨਹੀਂ ਪਤਾ, ਉਹਦੀ ਅੰਤ ਕੋਈ ਨਹੀਂ ਜਾਣ ਸਕਿਆ, ਹਨਾ। ਪਰ ਜਿਨ੍ਹਾਂ ਨੂੰ ਵੀ ਇਹ ਅਵਸਥਾ ਪ੍ਰਾਪਤ ਹੋ ਰਹੀ ਹੈ, ਹਨਾ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਹੋਰ ਸਿਮਰਨ ਵਧਾਵੋ ਤੇ ਨਾਮ ਜਪੋ, ਹਨਾ, ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰੋ ਕਿ ਵਾਹਿਗੁਰੂ ਜੀ ਮੈਨੂੰ ਤੁਸੀਂ ਮਿਲੋ, ਮੈਨੂੰ ਆਪਣੀ ਗੋਦ ਵਿੱਚ ਬਿਠਾਓ। ਜਿਹਨੇ ਕਹਿੰਦੇ ਵਾਹਿਗੁਰੂ ਜੀ ਨੂੰ ਮੰਗ ਲਿਆ, ਉਹਨੂੰ ਰਿੱਧੀਆਂ ਸਿੱਧੀਆਂ ਹੋਰ ਧਨ ਦੌਲਤ ਇਹ ਤਾਂ, ਹਨਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਹਾਡੇ ਕਿੰਨੇ ਭੰਡਾਰੇ ਭਰੇ ਗਏ, ਕਿੱਥੋਂ ਆ ਰਿਹਾ ਤੁਹਾਡੇ ਘਰ। ਇਹ ਜਿਹੜੇ ਸ਼ਬਦ ਨੇ ਜਿਹੜੇ ਆਪਾਂ ਨੂੰ ਕਈ ਵਾਰੀ, ਹਨਾ, ਆਪਾਂ ਸੁੱਤੇ ਪਏ ਹੁੰਨੇ ਆ, ਆਪਾਂ ਨੂੰ ਉਦੋਂ ਵੀ ਕਈ ਵਾਰੀ ਸੁਣਦਾ ਹੁੰਦਾ ਹੈ ਨਾ, ਜਿਵੇਂ ਕਿ ਵੀ ਕਿਤੇ ਗੁਰਬਾਣੀ ਚੱਲ ਰਹੀ ਹੈ ਜਾਂ ਵਾਹਿਗੁਰੂ ਜੀ ਦਾ ਸਿਮਰਨ ਚੱਲ ਰਿਹਾ ਹੈਗਾ, ਹਨਾ। ਇਹ ਇੱਕ ਆਪਣੀ ਸੁਰਤ, ਜਦੋਂ ਆਪਾਂ ਲਗਾਤਾਰ ਸਿਮਰਨ ਕਰਦੇ ਹਾਂ, ਲਗਾਤਾਰ ਪਾਠ ਕਰਦੇ ਹਾਂ ਨਾ, ਇਹ ਆਪਣੀ ਜਿਹੜੀ ਸੁਰਤ ਹੈਗੀ, ਇਹਦੇ ਵਿੱਚ ਜਿਵੇਂ ਹੁਣ ਆਪਾਂ ਮੋਬਾਈਲ ਤੇ ਕੋਈ ਗੰਦੀਆਂ ਚੀਜ਼ਾਂ ਦੇਖਦੇ ਹਾਂ ਜਾਂ ਡੀਜੇ ਤੇ ਜਾਂਦੇ ਜਾਂ ਪਾਰਟੀਆਂ ਤੇ ਜਾਂਦੇ, ਉਹ ਉਧਰ ਦਿਮਾਗ ਲੱਗਿਆ ਰਹਿੰਦਾ ਹੈ ਨਾ। ਨਸ਼ੇ ਵਾਲੇ ਦਾ ਭੈਣ ਭਰਾ ਦਾ ਨਸ਼ਿਆਂ ਤੇ ਦਿਮਾਗ ਲੱਗਿਆ ਰਹਿੰਦਾ ਹੈਗਾ, ਹਨਾ। ਤੇ ਜਿਹੜੇ ਬਾਣੀ ਪੜਨ ਵਾਲੇ ਨੇ, ਗੁਰੂ ਨੂੰ ਪਿਆਰ ਕਰਨ ਵਾਲੇ ਨੇ, ਹਰ ਟਾਈਮ ਸਿਮਰਨ ਕਰਦੇ ਨੇ, ਯਾਦ ਕਰਦੇ ਨੇ, ਉਹਦੇ ਮੂਹਰੇ ਅਰਦਾਸਾਂ ਕਰਦੇ ਨੇ, ਤਾਂ ਉਹਨਾਂ ਦੀ ਜਿਹੜੀ ਸੁਰਤ ਹੈਗੀ ਉਹ ਇੰਨੀ ਸ਼ੁੱਧ ਹੋਣ ਲੱਗ ਜਾਂਦੀ ਆ ਕਿ ਉਹਨਾਂ ਨੂੰ ਸੁੱਤੇ ਪਿਆਂ ਨੂੰ, ਤੁਰਦੇ ਫਿਰਦਿਆਂ ਨੂੰ ਵੀ ਹਰ ਟਾਈਮ, ਹਨਾ, ਵਾਹਿਗੁਰੂ ਜੀ ਦੀ ਧੁਨ ਹੀ ਸੁਣਾਈ ਦਿੰਦੀ ਹੈਗੀ। ਇਹ ਬਹੁਤ ਹੀ ਉੱਚੀ ਅਵਸਥਾ ਹੈਗੀ, ਇਸ ਨੂੰ ਜ਼ਰੂਰ ਸੰਭਾਲਣਾ, ਹਨਾ। ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਨੇ, ਤੁਹਾਡੇ ਤੇ ਬਰਕਤਾਂ ਹੋਣ ਵਾਲੀਆਂ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਹਨਾ, ਕਿ ਵਾਹਿਗੁਰੂ ਜੀ ਨੇ ਕਦੋਂ ਤੁਹਾਡੀਆਂ ਝੋਲੀਆਂ ਭਰਤੀਆਂ। ਤਾਂ ਆਪਾਂ ਆਮ ਸੁਣਦੇ ਹੀ ਆ, ਕਹਿੰਦੇ ਜਦੋਂ ਵਾਹਿਗੁਰੂ ਜੀ ਦਿੰਦੇ ਨੇ ਤਾਂ ਛੱਪੜ ਪਾੜ ਕੇ ਦਿੰਦੇ ਆ, ਹਨਾ।
ਤੁਹਾਨੂੰ ਮੰਗਣ ਦੀ ਵੀ ਲੋੜ ਨਹੀਂ ਪੈਣੀ, ਬਸ ਤੁਸੀਂ ਸਿਮਰਨ ਕਰੋ, ਨਾਮ ਜਪੋ। ਕਦੇ ਵੀ ਇਹ ਚੀਜ਼ 'ਚ ਨਾ ਆਵੋ ਹਨਾ। ਕਈ ਕਹਿ ਦਿੰਦੇ ਨੇ ਵੀ ਹਨਾ ਤੇਰੇ ਕੰਨਾਂ 'ਚ ਆਵਾਜ਼ਾਂ ਆਉਂਦੀਆਂ ਨੇ, ਪਤਾ ਨਹੀਂ ਤੈਨੂੰ ਜਾਦੂ ਟੂਣਾ ਕਿਸੇ ਨੇ ਕਰਤਾ। ਕੋਈ ਇਹ ਜਾਦੂ ਟੂਣਾ ਨਹੀਂ ਹੈਗਾ, ਸਿਰਫ ਜਾਂ ਤਾਂ ਤੁਹਾਨੂੰ B12 ਦੀ ਘਾਟ ਹੈ ਵੀ ਤੁਹਾਡੇ ਕੰਨਾਂ ਦੀਆਂ ਜਿਹੜੀਆਂ ਨਾੜਾਂ ਨੇ ਉਹ ਵੀਕ ਹੋ ਚੁੱਕੀਆਂ ਨੇ, ਜਾਂ ਫਿਰ ਤੁਹਾਡੀ ਅਵਸਥਾ ਇਹ ਹੈਗੀ ਵੀ ਜਦੋਂ ਤੁਸੀਂ ਸਿਮਰਨ ਕਰਦੇ ਹੋ ਵੀ ਤੁਹਾਡੀ ਸੁਰਤ ਲੱਗਦੀ ਹੈਗੀ ਹਨਾ। ਇਹ ਦੋਨੇ ਚੀਜ਼ਾਂ ਨੇਗੀਆਂ, ਇਹ ਤੋਂ ਘਬਰਾਉਣ ਦੀ ਲੋੜ ਨਹੀਂ, ਇਹ ਤੋਂ ਨਾਮ ਸਿਮਰਨ ਹੋਰ ਜੁੜਨ ਦੀ ਲੋੜ ਹੈਗੀ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਅੱਗੇ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ। ਕਿ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣਾ ਦੂਸਰਾ channel Kiran cooking and stitching ਤੇ ਉੱਤੇ ਮੈਂ ਨਾ ਕੱਲ ਬਹੁਤ ਸੋਹਣੀ ਵੀਡੀਓ ਪਾਈ ਹੈਗੀ, ਜਿਹੜੀ ਕਿ ਗੋਭੀ ਤੇ ਆਪਣੇ ਗਾਜਰਾਂ ਦੇ ਹਨਾ ਖੱਟਾ ਮਿੱਠਾ ਅਚਾਰ ਹੈ, ਜਿਹਨੂੰ ਕਿ 6-7 ਮਹੀਨੇ ਤੁਸੀਂ ਰੱਖ ਸਕਦੇ ਹੋ ਨਾ, ਬਿਲਕੁਲ ਖਰਾਬ ਨਹੀਂ ਹੋਵੇਗਾ ਤੇ ਟੇਸਟੀ ਵੀ ਬਹੁਤ ਬਣੇਗਾ। ਤਾਂ ਤੁਸੀਂ ਉਸ ਨੂੰ ਵੀ ਜਰੂਰ ਦੇਖਣਾ ਤੇ ਮੈਨੂੰ ਜਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।